ਸ਼ਹਿਰ ਵਿੱਚ ਹਰ ਜਗ੍ਹਾ ਗਲੀਆਂ, ਸੜਕਾਂ, ਬਾਜ਼ਾਰਾਂ ਅਤੇ ਚੌਂਕਾਂ ਵਿੱਚ ਲੱਗੇ ਕੂੜੇ ਦੇ ਢੇਰ ਸ਼ਹਿਰ ਵਾਸੀਆਂ ਲਈ ਬਿਮਾਰੀਆਂ ਦਾ ਅੱਡਾ ਬਣੇ ਹੋਏ ਹਨ ਅਤੇ ਪ੍ਰਸ਼ਾਸਨ ਇਸ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ, ਜਿਸ ਦੇ ਚੱਲਦਿਆਂ ਲੋਕਾਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਸਰਕਾਰਾਂ ਵੱਲੋਂ ਇਸ ਨੂੰ ਸਮਾਰਟ ਸਿਟੀ ਐਲਾਨਿਆ ਗਿਆ ਹੈ, ਪਰ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਉਸ ਸਮਾਰਟ ਸਿਟੀ ਨੂੰ ਬਿਆਨ ਕਰਦੇ ਹਨ, ਜਿਸ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ।
ਇਸ ਤਰ੍ਹਾਂ ਹੈ ਕਿ ਆਮ ਆਦਮੀ ਦਾ ਜੀਣਾ ਬੇਹਾਲ ਹੋਇਆ ਪਿਆ। ਇਹ ਕੂੜਾ ਜਿਹੜਾ ਹੈ, ਜਿਹਦੇ ਪ੍ਰੋਪਰ ਜ਼ਿੰਮੇਵਾਰੀ ਹੈ ਕਾਰਪੋਰੇਸ਼ਨ ਦੀ, ਔਰ ਕੋਈ ਮਤਲਬ ਕਿ ਕੋਈ ਜ਼ਿੰਮੇਵਾਰੀ ਨਹੀਂ ਆਪਣੀ ਸਮਝਦਾ। ਬਾਰ-ਬਾਰ ਕੰਪਲੇਂਟ ਕਰਨ ਦੇ ਬਾਵਜੂਦ ਕਈ ਵਾਰੀ ਇਹ ਫੋਟੋਆਂ ਪਾਈਆਂ, ਲੇਕਿਨ ਕੋਈ ਵੀ ਬੰਦਾ ਇਸ ਜ਼ਿੰਮੇਵਾਰੀ ਨੂੰ ਸਮਝਦਾ ਨਹੀਂ ਹੈ। ਪਤਾ ਨਹੀਂ ਕਿਹਦਾ ਕੀ ਸਿਸਟਮ ਹੈ, ਕੀ ਸਿਸਟਮ ਚੱਲ ਰਿਹਾ ਕਿ ਪ੍ਰਾਈਵੇਟ ਹੋਣ ਦੇ ਬਾਵਜੂਦ ਵੀ ਕੋਈ ਇੱਥੇ ਜ਼ਿੰਮੇਵਾਰੀ ਨਹੀਂ ਸਮਝਦਾ। ਪ੍ਰਸ਼ਾਸਨ ਅੱਗੇ ਰਿਕੁਐਸਟ ਇਹੀ ਹੈ ਕਿ ਇੱਕ ਬੰਨੇ ਕਰੋਨਾ ਵਰਗੀ ਬਿਮਾਰੀ ਜਿਹੜੀ ਆ ਪ੍ਰੋਪਰ ਉੱਠ ਰਹੀ ਹੈ ਔਰ ਦੂਸਰੇ ਬੰਨੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਕਮ ਸੇ ਕਮ ਆਪਣੇ ਆਪ ਨੂੰ ਜਾਗਰੂਕ ਕਰੀਏ ਔਰ ਜਿਹੜਾ ਕ- ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਇਹ ਗੰਦਗੀ ਤੋਂ ਬੇਹਾਲ ਅ, ਜਿਹੜੇ ਹੋਏ ਪਏ ਆ ਲੋਕ, ਇਹਨੂੰ ਅ, ਛੁੱਟ- ਗੁ- ਗੁ- ਅ, ਗੁ- ਗੁਜ਼ਾਰਾ ਕਰਵਾ ਦੇਣ।
ਇਹ ਮੇਰੀ ਖਾਣ ਪੀਣ ਵਾਲੀ ਰੇਹੜੀ ਰੇਹੜੀ ਲੱਗਦੀ ਹੈ ਜੀ, ਉੱਥੇ ਦੇਖੋ ਕੂੜੇ ਦਾ ਢੇਰ ਲੱਗਾ ਹੈ ਤੇ ਗਾਹਕ ਬਹੁਤ ਇਤਰਾਜ਼ ਕਰਦਾ ਹੈ, ਇਹਨੂੰ ਚੁਕਾਉਂਦੇ ਕਿਉਂ ਨਹੀਂ? ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇੱਥੇ ਗੰਦਗੀ ਨਹੀਂ ਲੱਗਣੀ ਚਾਹੀਦੀ। ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਇਹ ਦੇਖ ਲਓ, ਲੂਣ ਮੰਡੀ ਦਾ ਕੂੜਾ ਇੱਥੇ ਆਉਂਦਾ ਜੇ ਤੇ ਸ਼ਕਤੀ ਨਗਰ ਦਾ ਇੱਥੇ ਕੂੜਾ ਆਉਂਦਾ ਜੇ। ਸਾਰਾ ਪਾਸੇ ਤਿੰਨਾਂ ਚੌਂ ਵਾਟਾਂ ਦਾ ਕੂੜਾ ਹੈ, ਅ, ਸੱਠ ਉਣਾਹਠ ਦੇ ਵਿੱਚ ਸ- ਸਾਰੇ ਵਾਟਾਂ 'ਚ ਇੱਥੇ ਆਉਂਦਾ ਜੀ। ਬਿਮਾਰੀ ਲੱਗਣ ਦਾ ਡਰ ਹੈ ਜੀ। ਮੈਨੂੰ ਤਿੰਨ ਦਿਨ ਹੋ ਗਏ ਮੈਂ ਬਿਮਾਰ ਪਿਆ ਹਾਂ, ਹਿਸਾਬ ਲਾ ਲਓ ਤੁਸੀਂ। ਅਸੀਂ ਅਸੀਂ ਇੱਥੇ ਖਲੋਤੇ ਹਾਂ, ਮਜਬੂਰੀ ਤੌਰ ਤੇ ਅਸੀਂ ਖਲੋਤੇ ਹਾਂ।
ਇਹ ਟੈਲੀਫੋਨ ਚੇਨ ਹੈ, ਅਸੀਂ ਲੋਕ ਇੱਥੇ ਰਹਿੰਦੇ ਹਾਂ, ਬੱਚੇ ਨਿੱਕੇ ਨਿੱਕੇ ਘੁੰਮਦੇ ਫਿਰਦੇ ਆ ਤੇ ਬੋ ਆਖਰ ਦੀ ਆਉਂਦੀ ਪਈ ਹੈ ਤੇ ਕੋਈ ਕੂੜੇ ਦਾ ਸੁਗੰਧ ਨਹੀਂ ਗਾ ਚੁੱਕਣ ਦਾ ਇੱਥੇ। ਤੇ ਇੱਥੇ ਕੂੜਾ ਢੇਰੀ ਲੱਗੀ ਜਾਂਦੇ ਆ, ਸਾਰੇ ਸ਼ਹਿਰ ਦਾ ਕੂੜਾ ਇੱਥੇ ਆਉਂਦਾ, ਗਾਂਹ ਪਿਛਾਂਹ ਢੇਰੀਆਂ ਅੱਗੇ ਵਾਧੂ ਲੱਗੀਆਂ ਹੋਈਆਂ। ਕੋਈ ਸੁਧਾਰ ਹੋਣਾ ਚਾਹੀਦਾ, ਅੰਮ੍ਰਿਤਸਰ ਦੇ ਵਿੱਚ ਵੀ ਸਫਾ ਸਾਫ ਸੁਥਰਾ ਰਹਿਣਾ ਚਾਹੀਦਾ।
ਅੱਜ ਲੋੜ ਹੈ ਪ੍ਰਸ਼ਾਸਨ ਨੂੰ ਆਪਣੀ ਕਾਰਗੁਜ਼ਾਰੀ ਜਿਹੜੀ ਹੈਗੀ ਆ ਵਧੀਆ ਤਰੀਕੇ ਨਾਲ ਕੀਤੀ ਜਾਵੇ। ਪ੍ਰਸ਼ਾਸਨ ਨੂੰ ਚਾਹੀਦਾ ਕਿ ਜਗ੍ਹਾ ਜਗ੍ਹਾ ਜਿਹੜੇ ਸ਼ਹਿਰ ਦੇ ਵਿੱਚ ਕੂੜਿਆਂ ਦੇ ਢੇਰ ਲੱਗੇ ਨੇ, ਇੱਥੇ ਕਿਤੇ ਮੁਲਾਜ਼ਮ ਲਾਏ ਜਾਣ, ਕੰਮ ਵੀ ਕੀਤਾ ਕੀਤਾ ਜਾਵੇ, ਨੇਪਰੇ ਚਾੜ੍ਹਿਆ ਜਾਵੇ। ਸਮਾਰਟ ਸਿਟੀ ਦਾ ਜਿਹੜਾ ਵਰਕ ਹੈ, ਵਾਕਈ ਸਮਾਰਟ ਸਿਟੀ ਉਹਦੇ ਨਾਲ ਲੱਗੇ। ਕਾਨੀ ਕਾਰਨ ਹੈ ਕਿ ਬਿਮਾਰੀਆਂ ਦਾ ਜਿਹੜਾ ਵਹਾਵ ਸ਼ੁਰੂ ਹੋ ਚੁੱਕਾ ਹੈ, ਲੱਗਣ ਦਾ ਡਰ ਬਿਮਾਰੀਆਂ ਹੋਰ ਵੀ, ਤੇ ਗਰਮੀ ਦਾ ਮੌਸਮ ਹੈ, ਬਦਬੂ ਭਰਿਆ ਹਾਲ ਬਣਿਆ ਪਿਆ। ਲੋਕਾਂ ਦੀ ਪ੍ਰਸ਼ਾਸਨ ਨੂੰ ਇੱਕੋ ਮੰਗ ਹੈ ਕਿ ਪਹਿਲ ਦੇ ਆਧਾਰ ਤੇ ਜੋ ਜ਼ਿੰਮੇਵਾਰੀ ਤੁਹਾਨੂੰ ਮਿਲੀ ਹੈ ਸ਼ਹਿਰ ਦੀ ਸਮਾਰਟ ਸਿਟੀ ਨੂੰ ਬਰਕਰਾਰ ਰੱਖਣ ਦੀ, ਉਹਨੂੰ ਕਿਤੇ ਬਰਕਰਾਰ ਰੱਖਿਆ ਜਾਵੇ ਤਾਂ ਜੋ ਲੋਕਾਂ ਨੂੰ ਬਿਮਾਰੀਆਂ ਨਾ ਲੱਗਣ ਔਰ ਹਰ ਘਰ ਵਧੀਆ ਸੁ- ਸ਼ਾਂਤੀ ਨਾਲ ਰਹਿ ਸਕੇ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।